ਐਨ ਡੀ ਆਰ ਐਫ ਦੀ ਟੀਮ ਨੇ ਲੰਗੜੋਆ ਸਕੂਲ ਦੇ ਵਿਦਿਆਰਥੀਆਂ ਨੂੰ ਕੁਦਰਤੀ ਆਫ਼ਤਾਂ ਤੋਂ ਬਚਣ ਲਈ ਦਿੱਤੀ ਟ੍ਰੇਨਿੰਗ। ਸੱਤ ਬਟਾਲੀਅਨ ਦੀ ਰੈਸਕਿਊ ਟੀਮ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਬੱਚਿਆਂ ਨੂੰ ਸਕੂਲ ਸੁਰੱਖਿਆ ਪ੍ਰੋਗਰਾਮ ਤਹਿਤ ਕੀਤਾ ਜਾਗਰੂਕ। ਸਬ ਇੰਸਪੈਕਟਰ ਦਵਿੰਦਰ ਸਿੰਘ ਰਾਠੌਰ ਦੀ ਦਸ ਮੈਂਬਰੀ ਟੀਮ ਵੱਲੋਂ ਕੁਦਰਤੀ ਆਫ਼ਤਾਂ ਤੋਂ ਬਚਣ ਲਈ ਵੱਖ-ਵੱਖ ਕਿਰਿਆਵਾਂ ਕਰਵਾਈਆਂ। ਵਿਦਿਆਰਥੀਆਂ ਨੂੰ ਕੁਦਰਤੀ ਆਫ਼ਤਾਂ ਤੋਂ ਬਚਾਅ ਲਈ ਜਾਗਰੂਕ ਹੋਣਾ ਅਤੀ ਜ਼ਰੂਰੀ, ਸਬ ਇੰਸਪੈਕਟਰ ਦਵਿੰਦਰ ਸਿੰਘ ਰਾਠੌਰ। ਬੱਚਿਆਂ ਨੂੰ ਭੂਚਾਲ, ਅੱਗ ਤੇ ਹੜ੍ਹਾਂ ਤੋਂ ਬਚਣ ਲਈ ਤੇ ਪਾਣੀ ਵਿੱਚ ਤੈਰਨ ਦੀ ਦਿੱਤੀ ਡੈਮੋ। ਸੀਪੀਆਰ, ਖੂਨ ਦੇ ਦਬਾਅ ਆਦਿ ਤੇ ਐਮਰਜੈਂਸੀ ਸੇਵਾਵਾਂ ਬਾਰੇ ਜਾਣਕਾਰੀ ਦਿੱਤੀ। ਸੰਸਥਾ ਦੇ ਮੁਖੀ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਨੇ ਐਨ ਡੀ ਆਰ ਐਫ ਦੀ ਟੀਮ ਦਾ ਕੀਤਾ ਧੰਨਵਾਦ। ਬੱਚਿਆਂ ਨੇ ਐਨ ਡੀ ਆਰ ਐਫ ਦੀ ਟੀਮ ਵੱਲੋਂ ਦਿਖਾਏ ਕਰਤੱਬ ਰਾਹੀਂ ਕੀਤਾ ਮਨੋਰੰਜਨ। ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਰਨਿੰਗ ਤੁਹਾਨੂੰ ਦੱਸਿਆ ਸੀ, ਡਿਸਾਸਟਰ ਮੈਨੇਜਮੈਂਟ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਆਪਦਾਵਾਂ ਆ ਜਾਂਦੀਆਂ ਹਨ ਔਰ ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਤੋਂ ਬਚਣ ਦੇ ਲਈ ਸਮਾਜ ਦੀ ਬਹੁਤ ਜ਼ਰੂਰਤ ਹੁੰਦੀ ਹੈ। ਔਰ ਜਿਸ ਤਰ੍ਹਾਂ ਸਰ ਨੇ ਹੁਣੇ ਦੱਸਿਆ, ਸਮਾਜ ਵਿੱਚ ਲੋਕ ਅੱਗੇ ਨਹੀਂ ਆਉਂਦੇ ਹਨ। ਇਸ ਕਰਕੇ ਐਨ ਡੀ ਆਰ ਐਫ ਦੀ ਇੱਕ what you say unit ਬਣਾਈ ਗਈ ਹੈ, ਜੋ ਕਿ ਪੂਰੇ ਦੇਸ਼ ਦੇ ਵਿੱਚ, not only ਇਨ ਪੰਜਾਬ, ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਦੋਂ ਵੀ ਇਹ ਕੁਦਰਤੀ ਆਪਦਾਵਾਂ ਆਉਂਦੀਆਂ ਹਨ ਤੇ ਉਹ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਅੱਗੇ ਪੁੱਜਦੇ ਹਨ। ਤੇ ਅੱਜ ਐਨ ਡੀ ਆਰ ਐਫ ਟੀਮ ਸਾਡੇ ਸਕੂਲ ਦੇ ਵਿੱਚ ਆਈ, ਸਾਡੇ ਸਟਾਫ ਮੈਂਬਰਸ ਔਰ ਪਿਆਰੇ ਵਿਦਿਆਰਥੀਆਂ ਨੂੰ ਵਿਦ ਪ੍ਰੈਕਟਿਸ, ਬੱਚਿਆਂ ਦੀ ਇਨਵੋਲਵ ਦੇ ਨਾਲ ਇਨਵੋਲਵਮੈਂਟ ਦੇ ਨਾਲ, ਜਿਸ ਤਰ੍ਹਾਂ ਸਾਡੇ ਸਕੂਲ ਦਾ ਕਰਿਕੂਲਮ ਵੀ ਹੈ ਲਰਨਿੰਗ ਬਾਈ ਡੂਇੰਗ, ਉਹਨਾਂ ਨੂੰ ਬੱਚਿਆਂ ਨੂੰ ਪਾਰਟਿਸਿਪੇਟ ਕਰਵਾ ਕੇ ਉਹ ਐਕਟੀਵਿਟੀਜ਼ ਕਰਵਾਈਆਂ ਤੇ ਭਵਿੱਖ ਵਿੱਚ ਜਦੋਂ ਵੀ ਕੋਈ ਇਹੋ ਜਿਹੀ ਆਪਦਾ ਆਏਗੀ ਤੇ ਤੁਸੀਂ ਸਾਰੇ ਬੱਚੇ ਤੇ ਅਸੀਂ ਅਲੋਂਗ ਵਿਦ ਟੀਚਰਸ ਅੱਗੇ ਵੱਧ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਅਸੀਂ ਸਾਰੇ ਹੀ ਸਟਾਫ ਮੈਂਬਰਸ ਅਤੇ ਪਿਆਰੇ ਵਿਦਿਆਰਥੀ, ਅ, ਪੂਰੀ ਟੀਮ ਦਾ, ਰਾਠੌਰ ਸਾਹਿਬ ਔਰ ਉਹਨਾਂ ਦੀ ਟੀਮ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨੀ ਠੰਡ ਦੇ ਵਿੱਚ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਬੱਚਿਆਂ ਨੂੰ ਬਹੁਤ ਵੱਡਮੁੱਲੀ ਜਾਣਕਾਰੀ ਦਿੱਤੀ। Thanks, thanks a lot. Have a clapping for them.
डॉक्टर साहब, आज किस कॉन्टेक्ट में आप यहाँ आए?
सर, अभी हम यहाँ पे तेरह से पच्चीस तक एस बी एस नगर में एक हमारा फैमिलाइजेशन एक्सरसाइज चल रही है। उसके तहत हम आपके इस ज़िले में हैं, तो इस दौरान हम सर जो आपकी यहाँ की स्कूल्स है, उनमें स्कूल सेफ्टी प्रोग्राम्स कर रहे हैं, जिसमें हम बच्चों को बता रहे हैं कि लाइफ सेविंग टेक्निक्स के बारे में, कि अगर कोई मेडिकल इमरजेंसीज हो, फायर फायर इमरजेंसीज हो गई या जैसे वाटर इमरजेंसीज हो गई, इस इस ऐसी कोई भी इमरजेंसी होती है तो हम इसमें कैसा रिस्पॉन्स करेंगे।
आज आप लंगड़ोआ स्कूल में आए हो अपनी टीम के साथ, आपने बच्चों को किस बात की जानकारी?
सर, हमने बच्चों को जब शुरुआत की सर, हमने इनको मेडिकल इमरजेंसी दी। सबसे पहले इनको बताया कि अर्थक्वेक अर्थक्वेक आता है तो आप लोगों ने क्या करना है। उसके बाद हमने अगर आप ब्लीडिंग कंट्रोल कैसे किया जाता है और सबसे मेन हमने बच्चों को बताया कि सी पी आर के बारे में, क्योंकि आज के टाइम में देखा होगा आपने, किसी को हार्ट अटैक आ रहा तो सब लोग बोलते हैं कि सी पी आर देना चाहिए था या छाती दबानी चाहिए, जिन्हें नहीं पता, बट देना नहीं आ रहा लोगों को कि एग्जैक्ट कैसे देना। तो हमने बच्चों को वही बताया कि अगर किसी अडल्ट में आ गया हार्ट अटैक, मतलब हार्ट काम करना बंद कर दिया, तो हम कैसे सी पी आर देंगे, या अगर बच्चे में भी आता है एक साल से तो वो हम कैसे सी पी आर देंगे। उसके बाद
डिस्ट्रिक्ट में कितने स्कूल आपको दिए गए हैं?
सर, अभी हम यहाँ पे दस दिन तक है, तो एटलीस्ट अभी दस दिन बचा तो दस स्कूलें तो है ही सर हमारी, बट अगर बीच में हमारे पास हुआ तो हम दिन में दो या दो दो स्कूल भी करेंगे sir.
धन्य Thank you.
Okay sir.